ਇੱਕ ਬੜੀ ਤਗੜੀ ਇਨਫੋਰਮੇਸ਼ਨ ਤੁਹਾਨੂੰ ਬਾਬਾ ਜੀ ਜੱਸਾ ਸਿੰਘ ਜੀ ਦੇਣਗੇ। ਬਾਈ ਜੀ, ਇੱਕ ਮਿੰਟ ਇੱਥੇ ਆਓ। ਬਾਬਾ ਜੀ, ਇੱਕ ਉਮਰ ਦਾ ਪੜਾਅ ਹੁੰਦਾ, 35-40 ਸਾਲ ਦੀ ਉਮਰ ਚ ਆ ਕੇ ਨਾ ਹਰੇਕ ਜਿਹੜਾ ਮਰਦ ਹੈ ਉਹਦੇ ਨਾ ਆਹ ਚੀਜ਼, ਜਿਵੇਂ ਆ ਬਾਈ ਐਨ ਫਿੱਟ ਪਿਆ, ਐਨ ਸੈੱਟ ਪਿਆ, ਠੀਕ ਹੈ, ਇਹ ਚੀਜ਼ ਨਾ ਲਟਕ ਜਾਂਦੀ ਆ।
ਹਾਂ ਹਾਂ, ਇਹ ਸਾਰੇ ਫਿੱਟ ਨੇ ਜੀ।
ਫਿਰ ਬੰਦਾ ਕੀ ਕਰਦਾ, ਕੋਸ਼ਿਸ਼ ਵੀ ਮੈਂ ਜਿੰਮ ਕਰਾਂ ਜਾਂ ਵਰਕਆਊਟ ਕਰਾਂ, ਉਹਨੂੰ ਸੈੱਟ ਕਰ ਲਵਾਂ, ਹੁੰਦਾ ਨਹੀਂ। ਫਿਰ ਉਸ ਤੋਂ ਬਾਅਦ ਉਹ ਕੋਸ਼ਿਸ਼ ਕਰਦਾ ਵੀ ਡਾਕਟਰ ਵੈਦਾ ਦੇ ਚੱਕਰ 'ਚ ਉਲਝ ਜਾਂਦਾ, ਉਹ ਚੱਕਰ 'ਚ ਐਸਾ ਉਲਝਦਾ, ਉਸ ਤੋਂ ਬਾਅਦ ਦਵਾਈਆਂ ਨਾਲ ਵੀ ਉਹਦਾ ਕੰਮ ਨਹੀਂ ਬਣਦਾ, ਸਰੀਰ ਅੰਦਰੋਂ ਖੋਖਲਾ ਹੁੰਦਾ ਚਲੇ ਜਾਂਦਾ। ਤੇ ਉਸ ਤੋਂ ਬਾਅਦ ਬਹੁਤ ਸਾਰੇ ਕੇਸਾਂ ਦੇ ਵਿੱਚ ਬਾਬਾ ਜੀ ਉਹ ਜਿਹੜੀ ਪਲਾਸਟਿਕ ਸਰਜਰੀ ਵਾਲਾ ਫਾਰਮੂਲਾ ਹੁੰਦਾ ਨਾ, ਉਹ ਅਪਣਾਉਂਦੇ ਨੇ। ਦੱਸੋ ਕਾਰਗਰ ਹੈਗਾ ਜੀ? ਉੱਥੇ ਆ ਕੇ ਨੌਜਵਾਨ ਨੂੰ ਕਰਨਾ ਕੀ ਚਾਹੀਦਾ ਇਸ ਉਮਰ ਦੇ ਪੜਾਅ 'ਚ ਆ ਕੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ।
ਠੀਕ
ਜੋ ਆਪਾਂ ਮਾਤਾ ਦੇ ਗਰਭ ਦੇ ਵਿੱਚੋਂ ਪੈਦਾ ਹੁੰਨੇ ਆ,
ਹੂੰ
ਉਮਰ ਦਾ ਉਮਰ
ਹੂੰ
ਜੋ ਜੋ ਸਾਡੇ ਅੱਗੇ ਤਬਦੀਲੀਆਂ ਆਉਂਦੀਆਂ, ਸਾਡੇ ਦੰਦ ਆਉਂਦੇ ਆ, ਦਾੜ੍ਹਾਂ ਆਉਂਦੀਆਂ, ਸਾਡੇ ਮਸ਼ਹਿਰੇ ਫੁੱਟਦੇ ਆ, ਸਾਡੇ ਦਾੜਾ ਫੁੱਟਦਾ,
ਜੀ, ਹੂੰ ਹੂੰ ਜੀ,
ਸਾਡੇ ਵਿੱਚੋਂ ਬਚਪਨ ਨਿਕਲਦਾ ਤੇ ਜਵਾਨੀ ਆਉਂਦੀ ਆ।
ਬਿਲਕੁਲ,
ਬੰਦੇ ਨੂੰ ਉੱਥੇ ਇੱਕ ਹੁਣ ਮੈਂ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਵਾ ਉਹ ਆਪਾਂ ਨਹੀਂ ਕੈਮਰੇ ਤੇ ਕਰ ਸਕਦੇ, ਪਰ ਉਹ ਘਰਦਿਆਂ ਨੂੰ ਤੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਮੇਰੇ 'ਚ ਕੀ ਕੀ ਤਬਦੀਲੀ ਆਈ, ਮੈਂ ਹੁਣ ਜਵਾਨ ਆ।
ਹਾਂਜੀ ਹਾਂਜੀ, ਬਿਲਕੁਲ,
ਉਹ ਤੋਂ ਬਾਅਦ ਜਿਸ ਤਰ੍ਹਾਂ ਕੁਝ ਗਾਣੇ ਵੀ ਆਏ ਸੀਗੇ, ਬੜੇ ਪਿਆਰੇ ਗਾਣੇ ਸੀਗੇ ਸਾਡੇ ਸੱਭਿਆਚਾਰਕ, ਹੁਸਨ ਜਵਾਨੀ ਤਿੰਨ ਰੰਗ ਮਾਪੇ,
ਹੂੰ ਹੂੰ ਬਿਲਕੁਲ,
ਗਈ ਜਵਾਨੀ ਫੇਰ ਨਹੀਂ ਆਉਂਦੀ, ਲੱਖ ਖੁਰਾਕਾਂ ਖਾਈਏ।
ਹੂੰ
ਪਰ ਜਿਹੜਾ ਸਿੱਖ ਦਾ ਤੇ ਪੰਜਾਬ ਦਾ ਢਾਂਚਾ ਵਾ, ਇਹ ਸੰਵਿਧਾਨ 'ਚ ਵੀ ਲਿਖਿਆ ਹੋਇਆ, 90 ਸਾਲ ਦੀ ਉਮਰ ਤੱਕ ਇਹਨਾਂ ਨੂੰ ਬੁੱਢਾ ਨਾ ਸਮਝੋ।
ਹੂੰ ਓਕੇ,
ਮਰਦ ਤੇ ਘੋੜਾ,
ਹੂੰ
ਇਹਨਾਂ ਦਾ ਬੁਢਾਪਾ ਮੰਨੇ ਦਾ ਨਹੀਂਗਾ।
ਹੂੰ
ਇਹ ਬੁਢਾਪਾ ਇਹ ਆ ਵੀ ਜੇ ਖੁਰਾਕ ਗਈ,
ਹੂੰ
ਰਹਿਣਾ ਸਹਿਣਾ ਤਬਦੀਲ ਹੋ ਗਿਆ,
ਹੂੰ ਹੂੰ
ਉਦੋਂ ਬਾਅਦ ਬੰਦੇ ਦੀ ਮਿਹਨਤ, ਜਿਹੜੀ ਸਾਡੀ ਨਿੱਜੀ ਮਿਹਨਤ ਅੱਗੇ ਕੀ ਸੀਗੀ।
ਹੂੰ
ਬੰਦੇ ਦੇਖੋ ਜੀ, ਹੁਣ ਜਿਸ ਤਰ੍ਹਾਂ ਸ਼ਾਮ ਸਿੰਘ ਅਟਾਰੀ ਆ, ਉਹਨੇ ਕਿੱਡਾ ਤਕੜਾ ਯੁੱਧ ਲੜਿਆ 58 ਸਾਲ ਦੀ ਉਮਰ 'ਚ।
ਹੂੰ
ਜਿੰਨੇ ਵੀ ਸਾਡੇ ਵੱਡੇ ਜਰਨੈਲ ਬਾਬਾ ਦੀਪ ਸਿੰਘ ਹੋਏ, ਕਿੰਨੇ ਹੋਰ ਵੀ ਜਰਨੈਲ ਹੋਏ ਆ, ਉਹਨਾਂ ਨੇ ਵਡੇਰੀ ਉਮਰ ਦੇ ਵਿੱਚ ਵੀ ਉਹ ਕੰਮ ਕੀਤਾ ਜੋ ਨੌਜਵਾਨੀ ਦੇ ਹਿੱਸੇ ਵੀ ਨਹੀਂ ਆਇਆ।
ਹੂੰ ਜੀ,
ਕਾਰਨ ਉਹਨਾਂ ਦਾ ਨਿੱਤ ਪ੍ਰਤੀ ਜਿਸ ਤਰ੍ਹਾਂ ਘੋੜਸਵਾਰੀ, ਖੇਤੀਬਾੜੀ, ਐਕਸਰਸਾਈਜ਼।
ਹੂੰ ਹੂੰ ਜੀ
ਹੁਣ ਤੁਸੀਂ ਐਕਸਰਸਾਈਜ਼ ਕਰਨੀ ਨਹੀਂ, ਖਾਣੇ ਦੀ ਥਾਂ ਤੁਸੀਂ ਕਹਿੰਦੇ ਜੇ ਸਟੀਰਾਇਡ ਲੈ ਲਈਏ।
ਜੀ, ਬਿਲਕੁਲ,
ਉਦੋਂ ਬਾਅਦ ਪਲਾਸਟਿਕ ਸਰਜਰੀਆਂ, ਜਿਹਨੂੰ ਵੀ ਹੋਇਆ ਦੁਨੀਆ ਦੇ ਵਿੱਚ ਇੱਕ ਇਕਲੌਤੀ ਉਦਾਹਰਨ ਮੈਂ ਦੇ ਦਿੰਦਾ ਮਾਈਕਲ ਜੈਕਸਨ ਦੀ।
ਹੂੰ ਹਾਂ ਬਿਲਕੁਲ,
ਇਹਦੋਂ ਵੱਧ ਨਾ ਤਾਂ ਕਿਸੇ ਕੋਲ ਪੈਸਾ ਸੀ, ਨਾ ਕਿਸੇ ਕੋਲ ਸ਼ੋਹਰਤ ਸੀ।
ਹੂੰ
ਉਸ ਬੰਦੇ ਨੇ ਪਲਾਸਟਿਕ ਸਰਜਰੀ ਦੇ ਵਿੱਚ ਬਲੈਕ ਤੋਂ ਆਪਣੇ ਆਪ ਨੂੰ ਗੋਰਾ ਕੀਤਾ, ਬਹੁਤ ਉਹਦੇ ਇੰਜੈਕਟ ਹੋਈਆਂ ਸੂਈਆਂ।
ਕੀਤਾ, ਹੂੰ
ਉਦੋਂ ਬਾਅਦ ਹਰ ਤਰ੍ਹਾਂ ਦਾ ਗੁਰਦਾ, ਕਿਡਨੀ, ਲੀਵਰ ਉਹਨੇ ਰਾਤ ਨਾਲ ਰੱਖੇ ਸੀਗੇ ਡੋਨੇਟ, ਕਿ ਮੈਂ ਬਹੁਤ ਲੰਬੀ ਜ਼ਿੰਦਗੀ ਜੀਣੀ ਹੈ।
ਓਕੇ, ਹੂੰ
ਡਾਕਟਰਾਂ ਦੀ ਟੀਮ, ਚੰਗੀ ਆਕਸੀਜਨ, ਚੰਗਾ ਫੂਡ।
ਨਾਲ ਰਹਿੰਦੇ, ਹੂੰ
ਪਰ ਕੀ ਉਹ ਡਿਪੈਂਡ ਹੋ ਗਿਆ
ਹੂੰ
ਮੈਡੀਕਲ ਤੇ, ਨਵੇਂ ਜ਼ਮਾਨੇ ਤੇ, ਸਰਜਰੀਜ਼ ਦੇ ਉੱਤੇ, ਤੇ ਉਸ ਢਾਂਚੇ ਤੇ ਡਿਪੈਂਡ ਹੋ ਗਿਆ ਜਿਹੜਾ ਮਨੁੱਖ ਵਾਸਤੇ ਬਣਿਆ ਨਹੀਂਗਾ, ਮਨੁੱਖ ਨੇ ਸ਼ੋਸ਼ੇ 'ਚ ਪ੍ਰਗਟ ਕਰ ਲਿਆ।
ਹੂੰ ਹੂੰ ਬਿਲਕੁਲ।
ਜੇ ਹੁਣ ਵੇਖਿਆ ਜਾਏ, ਹੁਣ ਤਾਂ ਜੈਂਡਰ ਚੇਂਜ ਹੋਈ ਜਾ ਰਿਹਾ,
ਕਰ ਰਹੇ ਨੇ ਬੜੇ ਕੇਸ ਆ ਰਹੇ।
ਉਹ ਵੀ ਬੰਦੇ ਜ਼ਿਆਦਾ ਚਿਰ ਜੀਣਗੇ ਨਹੀਂ ਜਿਹੜਾ ਛੇੜੂਗਾ ਬੜਾ ਕੁਝ ਦੂਰ।
ਹੂੰ
ਇਸ ਕਰਕੇ ਜਿਹੜਾ punjab ਦੀ ਮੈਂ ਇਕੱਲੀ ਗੱਲ ਕਰਦਾ, punjab ਦਾ ਜਿਹੜਾ ਖਿੱਤਾ ਵਾ, ਜਿਹੜਾ ਜ਼ਮੀਨ ਆ, ਮਾਲ ਡੰਗਰ ਆ, ਖਾਣਾ ਪੀਣਾ ਵਾ, ਖਾਣਾ ਪੀਣਾ ਬੜਾ ਤਬਦੀਲ ਹੋ ਗਿਆ।
ਹੂੰ ਹੂੰ ਹੂੰ
ਉਹ ਖਾਣਾ ਪੀਣਾ ਸਾਨੂੰ ਤਰੋ ਤਾਜ਼ਾ ਤੇ ਜਿੰਦਾ ਦਿਲ ਨਹੀਂ ਰੱਖ ਸਕਦਾ।
Junk food.
ਹੁਣ ਤੁਸੀਂ ਆ ਬਾਈ ਜੀ ਨੂੰ ਦੇਖਿਆ,
ਹੂੰ
ਲੱਗਦਾ ਨਾ ਪਤਾ punjab ਦੀ ਜਵਾਨੀ ਹੈ।
ਬਿਲਕੁਲ।
ਸਰਪੰਚ ਸਾਹਿਬ ਨੇ, ਭਾਈ ਸਿਮਰਜੋਤ ਸਿੰਘ, ਆਪਾਂ ਜਿੰਨੇ ਖਲੋਤੇ ਆ।
ਹੂੰ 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 ਹੂੰ
ਹੁਣ ਮੈਂ ਇੱਕ ਮੈਸੇਜ ਹੋਰ ਦਿੰਦਾ, ਤੁਸੀਂ ਆਏ ਜੇ ਮੋਹਾਲੀ ਤੋਂ, ਮੈਂ ਫਤਿਹਗੜ੍ਹ ਸਾਹਿਬ ਤੋਂ, ਇਹ ਭੜੀ ਤੋਂ ਆਏ ਆ।
ਹੂੰ ਹੂੰ ਬਿਲਕੁਲ।
ਚਿੱਟੇ ਦਾ ਰੌਲਾ ਵੀ ਬੜਾ, ਤੁਹਾਡੇ ਚੋਂ ਕਿਸੇ ਨੇ ਵੇਖਿਆ ਜੀ ਚਿੱਟਾ?
ਨਾ, ਸ਼ਕਲਾਂ ਦੱਸ ਦਿੰਦੇ ਨੇ ਬਾਬਾ ਜੀ।
ਨਹੀਂ, ਮੈਂ ਕਹਿੰਦਾ ਵੇਖਿਆ ਕਿਸੇ ਨੇ?
ਨਾ।
ਲਾਉਣਾ ਦੂਰ ਦੀ ਗੱਲ, ਮੈਨੂੰ ਪਤਾ।
ਹੂੰ ਹੂੰ
ਇਸ ਕਰਕੇ ਥੋੜ੍ਹਾ ਜਿਹਾ ਰੌਲਾ ਵੀ ਜ਼ਿਆਦਾ ਵਾ।
ਹੂੰ
ਆਪਣੇ ਕੋਲ ਕਿੰਨੇ ਬੰਦੇ ਆਉਂਦੇ ਇੱਥੇ, ਕਿੰਨੇ ਬੰਦੇ ਚਿੱਟੇ ਵਾਲੇ ਆਉਂਦੇ ਆ?
ਬਿਲਕੁਲ। ਨਾ।
ਆਪਾਂ ਉਸ ਕੇਸ 'ਚ ਜਾਂਦੇ ਆ ਜਿਹੜਾ ਆਪਣੇ ਸਾਹਮਣੇ ਸਮਾਜਿਕ ਤੌਰ ਤੇ ਆ ਜਾਂਦਾ ਤੇ ਜਿਹਦਾ ਆਪਾਂ ਵਿਰੋਧ ਕਰ ਰਹੇ ਹਾਂ।
ਹੂੰ
ਇਸ ਕਰਕੇ ਜੇ ਜਵਾਨੀ ਸਾਂਭਣੀ ਆ ਨਾ, ਜਿਸ ਤਰ੍ਹਾਂ ਹੁਣ ਤੁਸੀਂ ਵੇਖਿਆ ਮੈਂ ਪ੍ਰੋਗਰਾਮ ਕਰਦਾ ਕਰਦਾ ਉਧਰ ਪੱਠੇ ਵੱਢਣ ਚੱਲ ਜਾਂਦਾ, ਤੁਸੀਂ ਆਪਾਂ ਮੁੜ ਕੇ ਨਾ ਪਿੱਛੇ ਆਉਂਦੇ ਤਾਂ ਵੀ ਪ੍ਰੋਗਰਾਮ ਕਰ ਰਹੇ ਹਾਂ।
ਹਾਂ ਬਿਲਕੁਲ।
ਆਪਾਂ ਇੱਥੋਂ ਤੱਕ ਕਿ ਆਪਣੇ ਸੈੱਟ ਤੇ ਕਦੀ ਉਹ ਕੀ ਕਹਿ ਦਿੰਦੇ ਆ, ਮੇਕਅਪ ਬੰਦਾ ਵੀ ਹੈ ਨਹੀਂ ਆਪਣੇ।
ਹੂੰ ਨਾ ਨਾ, ਕਦੇ ਵੀ ਨਹੀਂ ਕੀਤਾ ਜੀ।
ਆਹ ਹੁਣੇ ਇਸ ਤਰ੍ਹਾਂ ਹੁਸਨ ਨੇ ਮੈਨੂੰ ਦਸਤਾਰ ਬਣਾਤੀ ਆ, ਆਪਾਂ ਨੂੰ ਬੰਦੇ ਮਿਲਣ ਆਏ, ਆਪਾਂ ਨਾਲ ਲੈ ਲਿਆ, ਆਪਾਂ ਗੱਲ ਕਰ।
ਹੂੰ
ਇਸ ਕਰਕੇ ਆਪ ਦਾ ਦੇਸੀ ਖਾਣਾ, ਦੇਸੀ ਢਾਂਚਾ, ਦੇਸੀ ਸਮਾਜਿਕ ਜਿੰਨੀਆਂ ਵੀ ਰੋਹ ਰੀਤਾਂ ਵਾ, ਉਹ ਚੋਂ ਬਾਹਰ ਨਾ ਜਾਓ।
ਹੂੰ ਹੂੰ
ਜਿਹੜੀ ਉਹ ਪਲਾਸਟਿਕ ਸਰਜਰੀਆਂ ਵਾ, ਜਿਹੜਾ ਤੁਹਾਡੇ ਉੱਤੇ ਉਮਰ ਨਾਲ ਤਬਦੀਲੀ ਆਉਣੀ, ਆਉਣੀ ਹੀ ਆਉਣੀ ਆ।
ਬਿਲਕੁਲ, ਉਹ ਰੁਕ ਨਹੀਂ ਸਕਦੇ।
ਹੁਣ ਤੁਸੀਂ ਕਹੋ ਤੁਹਾਡੇ ਮੁੰਡੇ ਜਿੱਡੇ ਤੁਸੀਂ ਹੋ ਜਾਓਗੇ,
ਹੂੰ ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ।
ਆਪਣੇ ਮੁੰਡੇ ਦੇ ਵਿੱਚ ਉਹਦੀ ਜਵਾਨੀ ਨੂੰ ਤੱਕੋ, ਤੁਸੀਂ ਤਾਂ ਉਹ ਚੀਜ਼ ਹੰਢਾ ਲਈ ਆ।
ਹਾਂ। ਹੂੰ
ਹਰੇਕ ਚੀਜ਼ ਚੋਂ ਅੱਗੇ ਜਾਣਾ, ਧੌਲੇ ਆ ਆਉਣੇ ਆ
ਬਿਲਕੁਲ ਬਿਲਕੁਲ। ਕਦੇ ਦੇਖੋ ਉਹ ਚੀਜ਼ ਦੀ ਡੇਟ ਯਾਦ ਰਹੀ ਹੈ ਕਿਸੇ ਨੂੰ ਵੀ ਮੇਰੇ ਕਿੰਨੀ ਤਰੀਕ ਨੂੰ ਮੁੱਛ ਫੁੱਟੀ ਸੀ, ਕਿੰਨੀ ਤਰੀਕ ਨੂੰ ਮੈਂ ਜਵਾਨ ਹੋਇਆ ਸੀ, ਕਿੰਨੀ ਤਰੀਕ ਨੂੰ ਮੈਂ ਬੁੜਾ ਹੋਇਆ, ਕਿੰਨੀ ਤਰੀਕ ਨੂੰ ਮੇਰਾ ਬਚਪਨ ਖਤਮ ਹੋਇਆ, ਨਹੀਂ ਪਤਾ।
ਨਾ।
ਇਹ ਚੱਲਦਾ ਰਹਿਣਾ ਇਹ ਕ੍ਰਮਵਾਰ।
ਇਹ ਪੜਾਅ ਬਾਜੀ ਰੁੱਖ ਤੇ ਵੀ ਆਉਂਦਾ,
ਹੁਣ ਇੱਕ ਸਭ ਤੋਂ ਵੱਡੀ ਗੱਲ ਇਹ ਆ ਬਾਬਾ ਜੀ, ਤੁਸੀਂ ਜਵਾਨੀ ਦੀ ਅੱਜ ਕੱਲ੍ਹ ਦੇਖੋ ਢਿੱਡ ਜ਼ਿਆਦਾ ਬਾਹਰ ਆ ਗਏ, ਛਾਤੀ ਅੰਦਰ ਆ, ਜਦਕਿ ਛਾਤੀ ਬਾਹਰ ਹੋਣੀ ਚਾਹੀਦੀ ਆ, ਪੇਟ ਛਾਤੀ ਤੋਂ ਪਿੱਛੇ ਹੋਣਾ ਚਾਹੀਦਾ। ਇਹ ਚੀਜ਼ ਨਹੀਂ। ਉਹ ਤੁਸੀਂ ਫਾਸਟ ਫੂਡ ਦੀ ਗੱਲ ਕੀਤੀ, ਉਹਦੇ ਕਰਕੇ ਆ ਫਿਰ ਵਰਕਆਊਟ ਘੱਟ ਗਿਆ। ਫਿਰ ਬਾਈ ਜੀ ਉਹਨਾਂ ਤਾਂ ਚਲੋ ਪਿੰਡਾਂ ਦੇ ਹੈਗੇ ਨੇ, ਇਹ ਕੰਮ ਕੁੰਮ ਕਰੀ ਜਾਂਦੇ ਨੇ, ਖੇਤਾਂ ਖੁੱਤਾਂ ਦਾ ਸਾਰਾ ਕੁਝ ਕਰਦੇ, ਪਰ ਜਿਹੜੇ ਹੋਰ ਸ਼ਹਿਰਾਂ ਦੇ ਲੋਕ ਨੇ ਉਹਨਾਂ ਨੂੰ ਇੱਕ ਸੁਨੇਹਾ ਦਿਓ ਇਹ ਚੀਜ਼ ਦੇ ਵਿੱਚ ਜਿਹੜਾ ਦੇਖਾ ਦੇਖੀ ਪਏ ਹੋਏ ਨੇ।
ਬੰਦਾ ਤਾਂ ਜੇ ਵੀ ਲੱਸੀ ਦਹੀਂ ਹੈਗਾ।
ਪਤਾ ਕੀ ਕਰਦੇ ਨੇ ਜੀ ਨੌਜਵਾਨ ਅੱਜ ਕੱਲ੍ਹ, ਫਿਰ ਉਹ ਡਬਲ ਜੇਬਾਂ ਵਾਲੀਆਂ ਸ਼ਰਟਾਂ ਬਣਵਾਉਣ ਲੱਗ ਜਾਂਦੇ ਨੇ ਵੀ ਇਹ ਚੀਜ਼ ਕਵਰ ਹੋ ਜਾਵੇ, ਇਹ ਵੀ ਕੋਸ਼ਿਸ਼ ਕਰਦੇ ਨੇ।
ਹਾਂ,
ਫਿਰ ਉੱਥੇ ਵੀ ਆ ਕੇ ਗੱਲ ਪੂਰੀ ਬਣਦੀ ਨਹੀਂ ਗੀ, ਪਤਾ ਲੱਗ ਹੀ ਜਾਂਦਾ। ਫਿਰ ਉਸ ਤੋਂ ਬਾਅਦ ਉਹ ਡਾਕਟਰਾਂ ਦੇ ਚੱਕਰਾਂ 'ਚ ਪੈਂਦੇ ਨੇ, ਡਾਕਟਰ ਉਹਨਾਂ ਨੂੰ ਨਿਚੋੜ ਦਿੰਦੇ ਨੇ ਪੈਸੇ ਖਾ ਖਾ ਕੇ।
ਸਾਰਾ ਮਾਫੀਆ ਅਸੀਂ ਖੜ੍ਹਾ ਕੀਤਾ, ਸਟੀਰਾਇਡ ਮਾਫੀਆ ਅਸੀਂ ਖੜ੍ਹਾ ਕੀਤਾ, ਮੈਡੀਕਲ ਮਾਫੀਆ ਅਸੀਂ ਖੜ੍ਹਾ ਕੀਤਾ।
ਖੜਾ ਕੀਤਾ।
ਤੇ ਮੈਂ ਤੇ ਜਿਮ ਨੂੰ ਵੀ ਮਾਫੀਆ ਹੀ ਕਹਿੰਦਾ,
ਅੱਜ ਕੱਲ੍ਹ ਉਹੀ ਸਿਸਟਮ ਹੈ।
ਕਿਉਂਕਿ ਮੇਰੇ ਕੋਲ ਤਾਂ ਜਿਮ ਵਾਲਾ ਕੋਈ ਕੰਮ ਹੀ ਨਹੀਂ ਕਰ ਸਕਿਆ। ਜੇ ਮੈਂ ਟੋਕੇ ਅੱਗੇ ਲਾਇਆ, ਚਾਰ ਰੁੱਗ ਨਹੀਂ ਨਿਕਲੇ। ਜੇ ਮੈਂ ਕਿਹਾ ਮੈਨੂੰ ਪੰਡ ਚੁਕਾ, ਪੰਡ ਨਹੀਂ ਚੁਕਾਈ ਗਈ। ਵੀ ਕੀ ਕਰਨਾ ਇਹੋ ਜਿਹੇ ਮਸਲ ਨੂੰ?
ਮਸਲ ਵੀ ਪਤਾ ਕਿੱਦਾਂ ਦੇ ਹੋ ਗਏ ਜਿਹੜੇ ਸਟੀਰੋਇਡਸ ਲੈਂਦੇ ਨੇ, ਡੋਲਾ ਤਾਂ ਐਡਾ ਹੋ ਗਿਆ, ਬਾਂਹ ਇੰਨੀ ਕੁ ਹੈ, ਪਤਾ ਲੱਗਦਾ ਵੀ ਸਟੀਰੋਇਡਸ ਵਾਲਾ ਡੋਲਾ ਹੈ, ਸਾਫ ਪਤਾ ਲੱਗਦਾ, ਛਾਤੀ ਦਾ ਵੀ ਇਦਾਂ ਹੀ ਪਤਾ ਲੱਗਦਾ।
ਜੀ ਜੀ ਜੀ, ਪਤਾ ਲੱਗਦਾ। ਅੱਗੇ ਤਕਰੀਬਨ ਪਿੰਡ ਦੇ ਮੁੰਡਿਆਂ ਦੇ ਪੱਠੇ ਵੱਢਣ ਨਾਲ, ਹਲ ਵਾਹੁਣ ਨਾਲ, ਟੋਕਾ ਗੇੜਨ ਨਾਲ, ਨੇਤਾ ਪਰਤੀ ਦੇ ਕੰਮ ਨਾਲ ਜਿਹੜਾ ਢਾਂਚਾ ਸੀ ਸਰੀਰਕ, ਉਹ ਵੈਸੇ ਹੀ ਜੁੱਸਾ ਭਲਵਾਨੀ ਜਿਹਾ ਹੁੰਦਾ ਸੀ।
ਬਿਲਕੁਲ।
ਉਹ ਬੰਦਾ ਘਰ ਚੋਂ ਗਰਾਊਂਡ 'ਚ ਪਹੁੰਚਾ ਨਹੀਂ ਤੇ ਅਗਲੇ ਦਿਨ ਫਿੱਟ ਪਲੇਅਰ ਹੁੰਦਾ ਸੀ।
ਹਾਂ, ਆਪਣਾ ਵਿੱਕੀ ਦੇਖ ਲਓ ਤੁਸੀਂ, ਵਿੱਕੀ ਐਨ ਸ਼ੇਪ ਦੇ ਵਿੱਚ ਉਹਦੀ ਬਾਡੀ ਕਿਉਂ ਹੈ? ਉਹਨੇ ਸਟੀਰੋਇਡਸ ਨਹੀਂ ਕਦੇ ਯੂਜ਼ ਕੀਤੀ। ਜਿਹੜਾ ਆਕਾਰ ਉਹਦੇ ਡੋਲੇ ਦਾ, ਬਾਈਸੈਪਸ ਦਾ ਤੇ ਛਾਤੀ ਦਾ, ਉਸੇ ਹਿਸਾਬ ਦੀ ਉਹਦੀ ਬਾਕੀ ਬਾਡੀ ਹੈ।
ਬਹੁਤ ਵਧੀਆ।
ਇੱਥੋਂ ਪਤਾ ਲੱਗਦਾ ਵੀ ਕਿੰਨਾ ਕੁ ਪਰਫੈਕਟ ਹੈ। ਜਦ ਉਹ ਸਹੀ ਚੱਲ ਰਿਹਾ, ਉਹ ਤਾਂ ਹੀ ਆਪਣੇ ਸਟੂਡੈਂਟ ਨੂੰ ਸਹੀ ਗਿਆਨ ਦੇ ਸਕਦਾ, ਸਹੀ ਰਾਹ।
ਤੁਸੀਂ ਓਲੰਪਿਕ 'ਚ ਕੁਛ ਨੋਟ ਕੀਤਾ? ਸਾਡੇ punjab ਦੀ ਹਾਕੀ ਦੀ ਟੀਮ, ਉਦੋਂ ਬਾਅਦ ਜਮਾਇਕਾ ਦੇ ਐਥਲੈਟਿਕਸ ਜਿਹੜੇ ਆ 100 ਮੀਟਰ 200 ਮੀਟਰ ਦੇ ਜਿਹੜੇ ਦੌੜਾਕ ਨੇ, ਜਾਂ ਪਿੱਛੇ ਚੱਲ ਜਾਈਏ ਮਿਲਖਾ ਸਿੰਘ ਹੋਣੀ, ਇਹ ਸਾਰੇ ਬੰਦੇ ਕਿਤੇ ਨਾ ਕਿਤੇ, ਇਹ ਜਿੰਨੇ ਵੀ ਐਥਲੀਟ ਤੇ ਪਲੇਅਰ ਨੇ, ਇਹ ਅਮੀਰੀ ਚੋਂ ਨਹੀਂ, ਇਹ ਜ਼ਿਮੀਂਦਾਰੇ ਚੋਂ, ਇਹ ਖੇਤੀਆਂ ਚੋਂ ਆਏ ਨੇ।
ਹਾਂ। ਬਿਲਕੁਲ।
ਹੁਣ ਉਹ ਜਿਹੜਾ ਸ਼ੈਨ ਬੋਲਟ ਆ, ਉਹਨੂੰ ਕਿਸੇ ਨੇ ਪੁੱਛਿਆ ਵੀ ਤੇਰੇ ਕੋਚ ਨੂੰ ਲੈ ਕੇ ਆਉਣਾ, ਭੱਜਣਾ ਕਿੱਥੋਂ ਸਿੱਖਿਆ?
ਹੂੰ ਹੂੰ
ਉਹ ਆਂਦਾ ਵੀ ਸਾਡੇ ਵੱਡੇ ਵਡੇਰੇ ਕਬੀਲਿਆਂ 'ਚ ਵਿਚਰਦੇ ਸੀਗੇ ਤੇ ਸ਼ਿਕਾਰ ਕਰ ਲਿਆ, ਖੇਡ ਲਿਆ, ਹੈ ਨਾ।
ਹੂੰ
ਇਸ ਜਮਾਇਕਾ ਦੇ ਵਿੱਚ ਅਸੀਂ ਸਾਡਾ ਰਹਿਣਾ ਸਹਿਣਾ ਜਿਹੜਾ ਪੁਰਾਤਨ ਹੀ ਸੀਗਾ, ਤੇ ਸਾਨੂੰ ਤਾਂ ਇਸ ਤਰ੍ਹਾਂ ਮੌਕਾ ਮਿਲਿਆ ਤੇ ਅਸੀਂ ਇੱਥੇ ਆਏ ਹਾਂ, ਓਲੰਪਿਕਸ ਤੱਕ ਪਹੁੰਚੇ ਹਾਂ।
ਹੂੰ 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 ਹੂੰ
ਉਹ ਕਹਿੰਦੇ ਵੀ ਜਾਂ ਤਾਂ ਕਿਸੇ ਸ਼ਿਕਾਰ ਦੇ ਪਿੱਛੇ ਅਸੀਂ ਭੱਜੇ ਹਾਂ, ਜਾਂ ਕੋਈ ਸ਼ਿਕਾਰ ਸਾਡੇ ਪਿੱਛੇ ਭੱਜਾ, ਤੇ ਜਿੱਥੇ ਸ਼ੇਰ ਸਾਡੇ ਪਿੱਛੇ ਭੱਜਾ, ਅਸੀਂ ਭੱਜ ਕੇ ਬਚੇ ਹਾਂ।
ਹੂੰ ਹੂੰ ਹੂੰ
ਮੇਰਾ ਉਸਤਾਦ ਚੀਤਾ।
ਹੂੰ। ਦੇਖੋ ਤੁਸੀਂ ਮਿਲਖਾ ਸਿੰਘ ਦੀ ਗੱਲ ਕੀਤੀ, ਮਿਲਖਾ ਸਿੰਘ 2-2 ਲੀਟਰ ਦੀ ਨਾ ਡੋਲੂ ਭਰ ਕੇ ਉਹ ਮੂੰਹ ਨੂੰ ਲਾ ਕੇ ਦੇਸੀ ਘੀ ਪੀ ਜਾਂਦਾ ਹੁੰਦਾ ਸੀ।
ਸਹੀ ਸਹੀ,
ਹਜਮ ਕਿੱਦਾਂ ਹੁੰਦਾ ਸੀ ਦੇਖੋ ਤੁਸੀਂ, ਅੱਜ ਦੀ ਡੇਟ 'ਚ ਕੋਈ 200 ਗ੍ਰਾਮ ਦੇਸੀ ਘੀ ਨਹੀਂ ਪੀ, ਹਜਮ ਹੀ ਨਹੀਂ ਹੋਣਾ।
ਦੋ ਚਮਚੇ ਨਹੀਂ ਖਾਂਦਾ। ਮੈਂ ਕਿੰਨਾ ਰੌਲਾ ਪੈਣਾ ਘਿਓ ਖਾਓ, ਪਰ ਉਹਨੂੰ ਮਸਲਾ ਆਇਆ ਘਿਓ ਸਹੀ ਮਿਲ ਨਹੀਂ ਰਿਹਾ।
ਘਿਓ ਨਹੀਂ ਸਹੀ ਮਿਲ ਰਿਹਾ ਤੇ ਫਿਰ ਵਰਕਆਊਟ ਨਹੀਂ ਨਾ ਹੈ, ਫਿਜ਼ਿਕਸ ਕਿੱਦਾਂ ਕੰਮ ਕਰੇਗੀ, ਹਜਮ ਕਿਵੇਂ ਹੋਏਗਾ?
ਅਰੁਣ ਜੀ, ਤੁਸੀਂ ਦੱਸੋ, ਜਦੋਂ ਤੁਸੀਂ ਮੇਰੇ ਕੋਲ ਆਉਂਦੇ ਜੀ, ਆਪਾਂ ਜ਼ਿਆਦਾ ਇੰਟਰਵਿਊਜ਼ ਤੁਰ ਫਿਰ ਕੇ ਕੀਤੀਆਂ, ਆਪਾਂ ਰੋਟੀ ਪਾਣੀ ਖਾਂਦੇ, ਪਰੌਂਠੇ ਵੀ ਖਾ ਲੈਂਦੇ ਆ, ਮੱਖਣ ਵੀ ਖਾ ਲੈਂਦੇ ਆ, ਸਾਰਾ ਕੁਝ ਇੱਥੇ ਜਿਸ ਤਰ੍ਹਾਂ ਆਪਣਾ ਬਣਾਇਆ ਹੋਇਆ ਹੈ ਨਾ।
ਬਿਲਕੁਲ। ਨਾਲੇ ਖੋਹ ਪੈਂਦੀ, ਭੁੱਖ ਲੱਗਦੀ ਆ।
ਉਦੋਂ ਬਾਅਦ ਆਪਾਂ ਕਿਸ ਤਰ੍ਹਾਂ ਨੱਠਦੇ ਭੱਜਦੇ ਆ, ਕੁਦਰਤ ਕਹਿੰਦੀ ਆ ਮੈਂ ਤਾਂ ਤੈਨੂੰ ਜੁੜਨ ਨੂੰ ਤਿਆਰ।
ਤਾਂ ਵੀ ਬਿਲਕੁਲ।
ਸੂਰਜ ਦੀ ਰੋਸ਼ਨੀ ਜਿੱਥੇ ਫਲ ਫੁੱਲ 84 ਲੱਖ ਜੂਨ ਵਾਸਤੇ ਜਾਗਤ ਜੋਤ ਆ, ਤੁਸੀਂ ਵੀ ਉਹਦੇ ਥੱਲੇ ਆਓ। ਸੰਦ ਸਾਧਨ, ਮੈਂ ਵੀ ਜਾ ਕੇ ਰਾਤ ਨੂੰ ਏਸੀ 'ਚ ਸੌਣਾ, ਪਰ ਮੈਂ ਸਾਰਾ ਦਿਨ ਤਾਂ ਬਾਹਰ ਰਹਿਣਾ ਨਾ। ਹੁਣ ਸਿਮਰਜੋਤ ਸਿੰਘ ਹੋਣੀ ਆ, ਇੰਨੀ ਗੁਰੂ ਸਾਹਿਬ ਦੀ ਕਿਰਪਾ ਇਸ ਪਰਿਵਾਰ ਤੇ, ਇੰਨਾ ਮਿਹਨਤੀ ਪਰਿਵਾਰ ਆ। ਪਰ ਮੈਂ ਸਿਮਰਜੋਤ ਦਾ ਇਹ ਵੇਖਣਾ ਵੀ ਇਹ ਕੁਛ ਨਾ ਕੁਛ ਉਲੀਕਦਾ ਹੀ ਰਹਿੰਦਾ।
ਅੱਛਾ, ਰਚਨਾਤਮਕ ਮਾਈਂਡ ਆ।
ਕੰਬਾਈਨ ਵੀ ਰੱਖੀ ਆ ਪੂਰੀ ਖੇਤੀ ਜੀ ਨਾਲ ਅਕੈਡਮੀ ਖੇਤੀ। ਬਾਬਾ ਜੀ ਜਿਹੜੇ ਨੇ ਉਹ ਵਿਦਵਾਨ ਨੇ, ਜ਼ਿਆਦਾਤਰ ਉਹ ਬਾਹਰ ਅੰਦਰ ਵਿਚਰਦੇ ਨੇ, ਤੇ ਮਾਲ ਡੰਗਰ ਤੋਂ ਲੈ ਕੇ ਸਾਰਾ ਕੁਛ ਹੀ ਸਿਮਰਜੋਤ ਸਿੰਘ ਵਾਚ ਕਰਦਾ।
ਹੂੰ ਹੂੰ
ਤੇ ਮੈਨੂੰ ਉਮੀਦ ਆ ਇਹ ਚਾਹਵੇ ਤੇ ਇੱਕ ਤੀਲਾ ਰੱਖਣ ਦੀ ਵੀ ਲੋੜ ਨਹੀਂ ਇਹਨੂੰ, ਪਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਰਤ।
ਹੂੰ ਫਿਰ ਵੀ
ਜੇ ਬਾਬਾ ਜੀ ਨੂੰ ਦਿੱਲੀ ਛੱਡ ਕੇ ਆਉਣਾ, ਡਰਾਈਵ ਆਪ ਕਰਨੀ ਆ, ਲੈ ਕੇ ਆਉਣਾ, ਡਰਾਈਵ ਆਪ ਕਰਨੀ ਆ।
ਹੂੰ।
ਆ ਕੇ ਇਹ ਨਹੀਂ ਪਤਾ, ਮੈਨੂੰ ਪਤਾ ਨਾ ਇਹਨੂੰ ਸੌਣਾ ਨਸੀਬ ਹੋਣਾ। ਹੁਣ ਜਿਸ ਤਰ੍ਹਾਂ ਹੁਣ ਕਿਸੇ ਪਰਿਵਾਰ ਦੇ ਮਸਲੇ 'ਚ ਆਇਆ, ਫਿਰ ਉੱਠ ਕੇ ਉਧਰ ਤੁਰ ਪੈਣਾ। ਪਰ ਮੈਂ ਤਾਂ ਆਪਣੇ ਕੋਲ 3-4 ਟਰੈਕਟਰ ਨੇ, ਸਾਰੀ ਖੇਤੀ ਦੇਖਣੀ।